ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਮੇਰੇ ਇਸ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਮੈਂ ਵੀ ਹਾਲੇ ਤੱਕ ਬਿਲਕੁਲ ਠੀਕ ਹਾਂ ਜੀ ਤੇ ਵਧੀਆ ਸਾਰਾ ਕੁਝ ਠੀਕ ਠਾਕ ਹੈ। ਤੇ ਅੱਜ ਦੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂਗੇ ਸੂਟਾਂ ਤੇ, ਜਿਹੜੇ ਕਿ ਬਹੁਤ ਸਸਤੇ ਨੇ। ਇਦੋਂ ਸਸਤੇ ਸੂਟ ਮੈਨੂੰ ਨਹੀਂ ਲੱਗਦਾ ਇਦੋਂ ਸਸਤੇ ਸੂਟ ਹੋਣਗੇ, ਹਨਾ। ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ ਹੈਗਾ ਗਾ 150, 150, 200, 150 ਤੇ 200 ਵਾਲੇ ਸੂਟਾਂ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਬਈ ਮੈਂ ਇਹ ਸੂਟ ਹੰਢਾਏ ਹੋਏ ਨੇ ਤੇ ਮੈਂ ਜਿਹੜੇ ਪਿਛਲੇ ਸਾਲ ਗਰਮੀਆਂ ਦੇ ਵਿੱਚ ਦੋ ਸੂਟ ਬਣਾਏ ਸੀਗੇ ਤੇ ਦੋ ਮੈਂ ਪਾਏ ਵੀ ਨੇ ਵਧੀਆ, ਤੇ ਦੋਨੋਂ ਮਤਲਬ ਮੈਂ ਅਲੱਗ-ਅਲੱਗ ਸਟਾਈਲ 'ਚ ਸਟਿਚ ਕਰੇ ਸੀ। ਇੱਕ ਮੈਂ ਲੋਨ ਵਾਲਾ ਕਰਿਆ ਸੀ, ਇੱਕ ਮੈਂ ਬਿਨਾਂ ਲੋਨ ਤੋਂ ਕਰਿਆ ਸੀਗਾ ਤੇ ਦੋਨੋਂ ਹੀ ਮਤਲਬ ਵਧੀਆ ਮੇਰੇ ਪਾਉਣ ਦੇ ਕੰਮ ਆਏ, ਵਧੀਆ ਮੈਂ ਹੰਢਾਏ ਤੇ ਠੀਕ ਹੈ ਜੀ। ਉਹਨਾਂ ਦਾ ਆਪਾਂ ਤੁਹਾਨੂੰ ਅੱਜ ਰਿਵਿਊ ਦੇਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਕੁ ਮੈਨੂੰ ਪਤਾ ਹੈ ਉਹਨਾਂ ਬਾਰੇ, ਠੀਕ ਹੈ ਜੀ। ਤੇ ਅੱਜ ਮੈਂ ਥੋੜਾ ਜਿਹਾ ਮੇਕਅਪ ਕਰਿਆ ਹੋਇਆ ਹੈਗਾ, ਮੇਕਅਪ ਕਰਿਆ ਹੋਇਆ ਜੀ ਆਪਾਂ ਨੇ, ਤੇ ਕਿਉਂਕਿ ਮੈਂ ਥਰੈਡਿੰਗ ਬਣਵਾ ਲਈ ਸੀ ਤਾਂ ਕਰਕੇ ਫਿਰ ਮੇਰਾ ਜੀ ਕਰਿਆ ਹੁੰਦਾ ਮੇਕਅਪ ਕਰਨ ਨੂੰ। ਇੱਕ ਤਾਂ ਜੀ ਹੈਗਾ ਆਹ ਵਾਲਾ ਸੂਟ, ਪ੍ਰਿੰਟ ਦੇਖੋ ਤੁਸੀਂ, ਪ੍ਰਿੰਟ ਦੇਖ ਕੇ ਤੁਸੀਂ ਕਹਿ ਨਹੀਂ ਸਕਦੇ ਕਿ ਇਹ ਸੂਟ 150 ਦਾ ਆਇਆ ਹੋਊਗਾ, ਠੀਕ ਹੈ ਜੀ। ਇਹ 150 ਦਾ ਆਇਆ ਜੀ ਸੂਟ, ਸੱਚੀ ਮੁੱਚੀ। ਇਹ ਦੋ ਸੂਟ ਨੇ ਵੀਰੇ, ਤਾਂਹੀਓ ਆ ਇੰਨਾ ਫੁੱਲਮਾ ਜਿਹਾ ਲੱਗ ਰਿਹਾ ਇਹ। ਤੇ ਇਹ ਮੈਂ ਲਈ ਆ ਆਪਣੇ ਵਾਸਤੇ, ਤੇ ਕਿਉਂਕਿ ਆਪਾਂ ਫਿਰ ਮਤਲਬ ਡਿਲੀਵਰੀ ਤੋਂ ਬਾਅਦ ਫ੍ਰੀ ਹੋ ਕੇ ਫਿਰ ਸੋਹਣੇ ਸੋਹਣੇ ਸੂਟ ਸਟਿਚ ਕਰਕੇ ਪਾਵਾਂਗੇ। ਮੈਨੂੰ ਬਹੁਤ ਇਸ ਚੀਜ਼ ਦੀ ਅੱਚ ਵੀ ਹੈ ਕਿ ਮੈਂ ਫਿਟਿੰਗ ਵਾਲੇ ਸੂਟ ਪਾਵਾਂਗੀ ਡਿਲੀਵਰੀ ਤੋਂ ਬਾਅਦ। ਮੈਂ ਨਾ ਕਮ ਸੇ ਕਮ ਮੈਨੂੰ ਲੱਗਦਾ 10 ਸੂਟ ਰੱਖ ਰੱਖੇ ਹੋਣਗੇ, ਇਹ ਸੋਚ ਕੇ ਕਿ ਮੈਂ ਬਾਅਦ ਚ ਸਿਉਂ ਕੇ ਪਾਉਣਾ ਇਹ ਸੂਟ, ਜਿਹੜੇ ਕਿ ਮੈਨੂੰ ਅੱਛੇ ਲੱਗੇ ਮੈਂ ਲੈ ਕੇ ਰੱਖ ਲਏ। ਉਹਨਾਂ ਦੀ ਵੀ ਮੈਂ ਵੀਡੀਓ ਬਣਾਉਂਗੀ ਤੁਹਾਡੇ ਨਾਲ। ਕੈਮਰਿਕ ਕਾਟਨ ਹੈ, ਐਕਸਪੋਰਟ ਕਾਟਨ ਹੁੰਦੀ ਹੈ ਕਿ ਐਕਸਪਰਟ ਕਾਟਨ ਹੁੰਦੀ ਹੈ ਮੈਨੂੰ ਪਤਾ ਨਹੀਂ। ਮਤਲਬ ਉਹ ਫੈਬਰਿਕ ਦੇ ਵਿੱਚ ਵੀ ਮੇਰੇ ਕੋਲ ਸੂਟ ਪਿਆ ਹੈਗਾ, ਤੇ ਜੋਰਜੱਟ 'ਚ ਪਿਆ ਹੈਗਾ, ਤੇ ਚਿਕਨ ਦਾ ਪਿਆ ਹੈਗਾ, ਤੇ ਉਹਦਾ ਆ ਹੁਣ ਜੇ ਟ੍ਰੈਂਡ ਚੱਲਿਆ ਸੀਗਾ ਸ਼ਿਮਰ ਦਾ ਵੀ ਪਿਆ ਹੈਗਾ। ਮੈਂ ਲੈਣੋਂ ਨਹੀਂ ਹਟੀ, ਪਰ ਮੈਂ ਸੂਟ ਲਈ ਗਈ, ਸੂਟ ਲੈ ਲੈ ਕੇ ਮੈਂ ਰੱਖੀ ਗਈ, ਕਿਉਂਕਿ ਫਿਰ ਆਪਾਂ ਕਦੇ ਤਾਂ ਪਾਵਾਂਗੇ ਨਾ, ਫਿਰ ਬਾਅਦ ਚ ਪਾ ਲਾਂਗੇ ਆਪਾਂ। ਤੇ ਵੀ ਆਪਾਂ ਆਏ ਨਹੀਂ ਵੀ ਮਤਲਬ ਆਪਾਂ ਆਪਣੀ ਜਿਹੜੀ ਉਮੀਦ ਸੀ ਉਹਨੂੰ, ਮਤਲਬ ਜਿਹੜੀ ਆਪਣਾ ਜੀ ਸੀਗਾ ਉਹਨੂੰ ਮਾਰਿਆ ਨਹੀਂ ਹੈਗਾ ਅੰਦਰੋਂ। ਆਪਾਂ ਲੈ ਲੈ ਕੇ ਸੂਟ ਅਲਮਾਰੀ ਦੇ ਵਿੱਚ ਰੱਖ ਤੇ ਅਲਮਾਰੀ ਦੇ ਵਿੱਚ ਇੰਨੀ ਕੁ ਤਹਿ ਬਣੀ ਪਈ ਹੈ ਸੂਟਾਂ ਦੀ ਮੇਰਿਆਂ ਦੀ ਕਿ ਜਿਹੜੇ ਮੈਂ ਬਾਅਦ ਚ ਪਾਉਣੇ ਨੇਗੇ ਸਟਿਚ ਕਰਕੇ, ਕਿਉਂਕਿ ਹੁਣ ਵੀ ਪਾ ਲੈਂਦੀ ਸਟਿਚ ਤਾਂ ਫਰੋਕਾਂ ਕਰਕੇ, ਪਰ ਫਰੋਕਾਂ ਦਾ ਓਨਾ ਮਜ਼ਾ ਨਹੀਂ ਆਉਂਦਾ ਮੈਨੂੰ। ਫਰੋਕਾਂ ਨਹੀਂ ਪਸੰਦ ਨਹੀਂ ਹੈਗੀਆਂ ਪਾਉਣੀਆਂ ਜਿੰਨੇ ਸੂਟ ਪਸੰਦ ਨੇਗੇ, ਸਲਵਾਰ ਸੂਟ।
ਤੇ ਆਪਾਂ ਉਹ ਫਿਰ ਬਾਅਦ ਚ ਸਟਿਚ ਕਰਕੇ ਪਾਵਾਂਗੇ। ਬਾਕੀ ਮੈਂ ਤੁਹਾਨੂੰ ਇੱਕ ਹੋਰ ਵੀ ਵੀਡੀਓ ਬਣਾ ਲੂੰਗੀ, ਉਹਦੇ ਵਿੱਚ ਆਪਾਂ ਸਾਰੇ ਸੂਟ ਦਿਖਾਵਾਂਗੇ ਤੁਹਾਨੂੰ। ਬਾਕੀ ਜਿਹੜੇ ਆਹ ਵਾਲੇ ਸੂਟ ਨੇ ਜਿਨ੍ਹਾਂ ਦਾ ਮੈਂ ਅੱਜ ਰਿਵਿਊ ਦੇ ਰਹੀ ਹਾਂ, ਇਹ ਵੀ ਮੈਂ ਤੁਹਾਨੂੰ ਸਟਿਚ ਕਰਨ ਤੋਂ ਬਾਅਦ ਵੀ ਆਪਾਂ 1.5 ਕੁ ਮਹੀਨੇ ਤੱਕ, 2 ਕੁ ਮਹੀਨੇ ਤੱਕ ਆਪਾਂ ਇਹ ਸਟਿਚ ਕਰਕੇ ਪਾ ਲਾਂਗੇ। ਤੇ ਫਿਰ ਮੈਂ ਤੁਹਾਨੂੰ ਇਹ ਦੱਸੂੰਗੀ ਵੀ ਇਹ ਕਿੱਦਾਂ ਦੇ ਬਣੇ ਨੇ, ਪਾਏ ਹੋਏ ਵੀ ਮੈਂ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਤੇ ਆਪਾਂ ਆਪ ਹੀ ਸਟਿਚ ਕਰਦੇ ਹੁੰਦੇ ਆਂਗੇ ਸੂਟ, ਤੇ ਇਹਨਾਂ ਤੇ ਕੋਈ ਲੈਸ ਵਗੈਰਾ ਲਾ ਲਾਂਗੇ, ਕੋਈ ਡਿਜ਼ਾਈਨ ਬਣਾ ਲਾਂਗੇ, ਹਨਾ, ਤੇ ਸੋਹਣੇ ਬਣਾ ਲਾਂਗੇ। ਇੱਕ ਇਹ ਵਾਲਾ ਗਾ, ਇਹ ਵੀ 150 ਦਾ ਆਇਆ ਵੀਰੇ। ਸਾਡੇ ਬੁਢਲਾਡੇ 'ਚ 150-150 ਦੇ ਮਿਲੀ ਜਾਂਦੇ ਇੱਦਾਂ ਦੇ ਸੂਟ। ਇਹ ਨਾ ਵੀ ਕੱਪੜਾ ਆਪਾਂ ਸੂਤੀ ਨਹੀਂ ਕਹਿ ਸਕਦੇ ਵੀ ਸੂਤੀ ਕੱਪੜਾ ਹੁੰਦਾ ਗਾ। ਇੱਕ ਆਹ ਵਾਲਾ ਹੈਗਾ, ਮੈਨੂੰ ਦੋਨੋਂ ਹੀ ਪ੍ਰਿੰਟ ਬਹੁਤ ਸੋਹਣੇ ਲੱਗੇ। ਆਹ ਥੋੜਾ ਜਿਹਾ ਵੀ ਇਹ ਵੀ ਸੋਹਣਾ ਲੱਗਿਆ ਮੈਨੂੰ, ਤਾਂਹੀਓ ਲਈ ਆ ਮੈਂ। ਆਹ ਮੈਨੂੰ ਥੋੜਾ ਜ਼ਿਆਦਾ ਸੋਹਣਾ ਲੱਗਿਆ। ਤੇ ਇਹਨਾਂ ਦੋਨਾਂ ਸੂਟਾਂ ਦਾ ਆਪਾਂ ਤੁਹਾਨੂੰ ਦੱਸ ਦਿਆਂਗੇ। ਇਹੀ ਫੈਬਰਿਕ ਦੇ ਵਿੱਚ ਮੈਂ ਪਹਿਲਾਂ ਵੀ ਮਤਲਬ ਪਿਛਲੇ ਸਾਲ ਕਹਿ ਦਈਏ ਆਪਾਂ ਵੀ ਜਦੋਂ ਪਹਿਲਾਂ ਵਾਲੀਆਂ ਗਰਮੀਆਂ 'ਚ ਮੈਂ ਦੋ ਸੂਟ ਲਈ ਸੀਗੀ ਤੇ ਦੋਨੇ ਮੈਂ ਵਧੀਆ ਹੰਢਾਏ ਨੇ। ਇੱਕ ਤਾਂ ਵੀ ਉਦੋਂ ਟਾਈਗਰ ਸੂਟ, ਮੈਨੂੰ ਟਾਈਗਰ ਪ੍ਰਿੰਟ ਬਾਹਲਾ ਜ਼ਿਆਦਾ ਪਸੰਦ ਹੈ। ਤੁਸੀਂ ਦੇਖਿਆ ਹੋਣਾ ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਹਨਾ, ਜਿਹੜੇ ਮੇਰੀ ਵੀਡੀਓ ਹਰੇਕ ਵੀਡੀਓ ਦੇਖਦੇ ਨੇ, ਮੈਂ ਦੁਪੱਟੇ ਵੀ ਟਾਈਗਰ ਪ੍ਰਿੰਟ ਦੇ ਜ਼ਿਆਦਾ ਲੈਂਦੀ ਹਾਂ ਤੇ ਸੂਟ ਤਾਂ ਮੈਂ ਇਦੋਂ ਪਹਿਲਾਂ ਮਤਲਬ ਦੋ ਤਿੰਨ ਹੰਢਾਈ ਦਿੱਤੇ ਜਦੋਂ ਦਾ ਟਾਈਗਰ ਪ੍ਰਿੰਟ ਦਾ ਟਰੈਂਡ ਜਿਹਾ ਚੱਲਿਆ ਸੀਗਾ। ਤੇ ਉਹ ਮੈਂ ਟਾਈਗਰ ਪ੍ਰਿੰਟ ਦੇ ਲਈ ਸੀਗੀ ਜਿਹੜੇ ਮੈਂ ਪਿਛਲੀ ਗਰਮੀ ਦੇ ਵਿੱਚ ਸਿਉਂਤੇ ਸੀਗੇ ਤੇ ਪਾਏ ਸੀਗੇ। ਵੀਰੇ ਇਹ ਨਾ ਵੀ ਸੂਤੀ ਕੱਪੜਾ ਤਾਂ ਨਹੀਂ ਹੁੰਦਾ ਇਹ, ਤੇ ਪਿੰਡਾਂ ਦੇ ਵਿੱਚ ਵੇਚਣ ਆਉਂਦੇ ਨੇ ਇਹੀ ਕੱਪੜਾ, ਉਹ 200-200 ਦੇ ਦਿੰਦੇ ਨੇ ਵੀ ਮਤਲਬ ਬਾਜ਼ਾਰ ਦੇ ਵਿੱਚ ਸਾਨੂੰ ਇਹ 150-150 ਦੇ ਮਿਲ ਗਏ ਸੀ ਮੈਨੂੰ। ਮੈਂ ਇਹ ਦੋ ਸੂਟ ਲਿਆ ਕੇ ਰੱਖ ਲਏ ਕਿਉਂਕਿ ਮੈਂ ਸਿਉਂਗੀ ਪਹਿਲਾਂ। ਇੱਕ ਮੈਂ ਹੋਰ ਗੱਲ ਦੱਸਦੀ ਹਾਂ ਤੁਹਾਨੂੰ ਕਿ ਮੈਂ ਕਦੇ ਵੀ ਘਰੇ ਪਾਉਣ ਵਾਲਾ ਸੂਟ 300, ਵੱਧ ਤੋਂ ਵੱਧ 400, ਐਦੂ ਉੱਤੇ ਮੈਂ ਘਰੇ ਪਾਉਣ ਵਾਲਾ ਸੂਟ ਕਦੇ ਨਹੀਂ ਸਟਿਚ ਕਰਿਆ ਬਈ। ਐਦੂ ਉੱਤੇ ਰੇਂਜ ਦਾ ਵੀ ਜਿਹੜਾ ਆਪਾਂ ਘਰੇ ਪਾਉਣਾ, ਆਪਾਂ ਨੂੰ ਪਤਾ ਵੀ ਆਪਾਂ ਘਰੇ ਪਾਉਣਾ ਸੂਟ, ਉਹ ਮੈਂ ਐਦੂ ਉੱਤੇ ਰੇਂਜ ਦਾ ਨਹੀਂ ਸਟਿਚ ਕਰਦੀ ਹੁੰਦੀ। ਬਸ ਉਹ ਮੇਰਾ ਸੂਟ 150 ਤੋਂ ਸਟਾਰਟ ਹੋ ਕੇ 400 ਦੇ ਵਿੱਚ ਵਿੱਚ ਖਤਮ ਹੋ ਜਾਂਦੇ ਨੇ ਮੇਰੇ ਘਰੇ ਪਾਉਣ ਵਾਲੇ ਸੂਟ ਹੁੰਦੇ ਨੇ ਜਿਹੜੇ, ਠੀਕ ਹੈ ਜੀ। ਤੇ ਮੇਰੀਆਂ ਸਿਸਟਰਸ ਜਿਹੜੀਆਂ ਦੇਖਣਗੀਆਂ ਮੇਰੀ ਵੀਡੀਓ, ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਜਿਹੜੀਆਂ ਮੇਰੇ ਵਰਗੀਆਂ ਹੈਗੀਆਂ ਨੇ ਕਿ ਜਿਹੜੀਆਂ 150 ਤੋਂ 500 ਦੇ ਵਿੱਚ, 400 ਦੇ ਵਿੱਚ ਵਿੱਚ ਸੂਟ ਪਾਉਂਦੀਆਂ ਨੇ ਘਰੇ ਪਾਉਣ ਵਾਲੇ, ਐਦੂ ਉੱਤੇ ਨਹੀਂ ਲਿਆਉਂਦੀਆਂ ਹੈਗੀਆਂ। ਤੇ ਬਾਕੀ ਮੇਰੇ ਜ਼ਿਆਦਾਤਰ 250, 200, 300 ਬਸ ਇੱਥੇ ਤੱਕ ਹੁੰਦੇ ਨੇਗੇ ਘਰੇ ਪਾਉਣ ਵਾਲੇ ਸੂਟ, ਕਿ ਪਤਾ ਹੁੰਦਾ ਵੀ ਘਰੇ ਹੀ ਪਾਉਣੇ ਨੇਗੇ, ਉਹੀ ਦੋ ਵੱਧ ਲੈ ਲੈਂਦੇ ਆ। ਜਿੱਥੇ ਆਪਾਂ ਦੋ ਸੂਟ ਲੈਣ ਗਏ ਹੁੰਦੇ ਉੱਥੇ ਆਪਾਂ ਚਾਰ ਜ਼ਰੂਰ ਲਿਆਉਣੇ ਹੁੰਦੇ ਆ, ਪਰ ਲਿਆਉਣੇ ਹੁੰਦੇ ਸਸਤੇ। ਜੇ 400-400 ਦੇ ਲੈਣੇ ਹੁੰਦੇ ਆ ਤਾਂ ਉਹ 250-250 ਦੇ ਲੈ ਕੇ ਮੁੜੇ ਆਉਂਦੇ ਹੁੰਦੇ ਆ, ਠੀਕ ਹੈ ਜੀ। ਤੇ ਇਹ ਸੂਟ ਇਹ ਕੱਪੜਾ ਵਧੀਆ ਹੁੰਦਾ ਗਾ, ਵੀ ਸੂਤੀ ਨਹੀਂ ਹੁੰਦਾ ਇਹ ਕੱਪੜਾ, ਆਪਾਂ ਸੂਤੀ ਨਹੀਂ ਕਹਿੰਦੇ ਇਹਨੂੰ, ਵੀ ਹੁੰਦਾ ਤਾਂ ਥੋੜਾ ਜਿਹਾ ਰੇਸ਼ਮੀ ਹੈਗਾ, ਪਰ ਪੈ ਜਾਂਦਾ ਹੈਗਾ, ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਨਾ ਇਹ ਗਰਮੀ ਦੇ ਵਿੱਚ ਪੈਂਦਾ ਨਹੀਂ, ਐ ਨਹੀਂ ਹੁੰਦਾ ਗਾ। ਤੇ ਜੇ ਤੁਸੀਂ ਥੋੜਾ ਜਿਹਾ ਇਹਨੂੰ ਠੀਕ ਮੌਸਮ ਦੇ ਵਿੱਚ ਪਾਉਣਾ, ਥੋੜੀ ਜਿਹੀ ਠੰਡ ਦੇ ਵਿੱਚ ਪਾਉਣਾ, ਫਿਰ ਵੀ ਇਹ ਪੈ ਜਾਂਦਾ ਗਾ। ਤਾਂ ਇਹਦੇ ਵਿੱਚ ਤੁਸੀਂ ਲਾਈਨਿੰਗ ਲਗਾ ਸਕਦੇ ਹੋ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਵੀ ਕਿਸੇ ਤੋਂ ਸਟਿਚ ਕਰਾਉਂਦੀਆਂ ਨੇ ਹਨਾ, ਉਹ ਮੈਨੂੰ ਪਤਾ ਮਤਲਬ ਕਈ ਹੁੰਦੀਆਂ ਨੇ ਮੇਰੇ ਰਿਲੇਸ਼ਨ ਦੇ ਵਿੱਚ ਬਹੁਤ ਨੇ ਜਿਹੜੀਆਂ ਲੋਨ ਤੋਂ ਚੱਲਦੀਆਂ ਨੇ, ਕਿ ਲੋਨ ਲਵਾਉਣ ਦੇ ਵਿੱਚ ਹਨਾ ਇੱਕ ਤਾਂ ਦੁੱਗਣਾ ਖਰਚਾ ਹੋ ਜਾਂਦਾ, ਜਦੋਂ ਆਪਾਂ ਸਟਿਚ ਕਰਵਾਉਣੇ ਆ ਅਗਲੀ ਨੂੰ ਕਹਿੰਦੇ ਆ ਦੁੱਗਣੀ ਸਮਾਈ ਪੈਂਦੀ ਆ ਆਪਾਂ ਨੂੰ। ਤੇ ਜੇ ਤੁਸੀਂ ਬਿਨਾਂ ਲੋਨ ਤੋਂ ਸਮਾਉਣਾ ਤਾਂ ਇਹ ਗਰਮੀਆਂ ਦੇ ਵਿੱਚ ਵਧੀਆ ਪੈ ਜਾਂਦੇ ਨੇ ਵੀਰੇ, ਬਹੁਤ ਵਧੀਆ ਰਹਿੰਦੇ ਨੇ ਗਰਮੀਆਂ ਦੇ ਵਿੱਚ। ਤੇ ਮੈਂ ਤਾਂ ਭਈ ਇਹਨਾਂ ਨੂੰ ਸਿਉਂਗੀ, ਠੀਕ ਹੈ। ਤੇ ਹੁਣ ਜਿਹੜੀ ਜੂਨ ਤੇ ਜੁਲਾਈ ਆ ਉਹ ਤਾਂ ਆਪਣੀ ਹੀ ਲੰਘ ਜੂਗੀ, ਉਦੋਂ ਬਾਅਦ ਚ ਆਪਾਂ ਇਹਨਾਂ ਨੂੰ ਦੋਨਾਂ ਨੂੰ ਸਟਿਚ ਕਰਕੇ ਤੇ ਆਪਾਂ ਪਾ ਲਾਂਗੇ। ਜੇ ਇੱਕ ਤੇ ਆਪਾਂ ਲੋਨ ਲਾਉਣੀ ਹੋਈ ਤਾਂ ਆਪਾਂ ਲੋਨ ਵੀ ਲਾ ਲਾਂਗੇ, ਤੇ ਦੇਖਾਂਗੇ ਆਪਣਾ ਲੋਟ ਦੇਖਾਂਗੇ। ਤੇ ਇਹਨਾਂ ਨਾਲ ਇੱਕ ਮੈਨੂੰ ਜ਼ਰੂਰ ਕਮੈਂਟ ਕਰਿਓ, ਜਿਹਨੂੰ ਕਿਸੇ ਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੁੰਦੀ ਹੈ, ਵਿੱਚ ਕਮੈਂਟ ਕਰਦੇ ਨੇ ਨਾ ਜਦੋਂ ਕੋਈ ਵੀ ਦੀਦੀ ਕਮੈਂਟ ਕਰਦੀ ਹੈ, ਕੋਈ ਸਿਸਟਰ ਮੇਰੀ, ਵੀ ਤੁਹਾਡੀਆਂ ਵੀਡੀਓਜ਼ ਵਧੀਆ ਲੱਗੀਆਂ ਹਨਾ, ਤੇ ਮੈਂ ਤੁਹਾਡੀ ਵੀਡੀਓਜ਼ ਦੇਖੀ, ਬਲੌਗ ਨਾਈਸ ਬਲੌਗ ਹਨਾ, ਇੰਨੀ ਖੁਸ਼ੀ ਹੁੰਦੀ ਹੈ, ਇੰਨੀ ਖੁਸ਼ੀ ਹੁੰਦੀ ਹੈ ਨਾ, ਗੱਲਾਂ ਛੱਡ ਦਿਓ ਬਸ, ਬਹੁਤ ਜ਼ਿਆਦਾ। ਤੇ ਇੱਕ ਜ਼ਰੂਰ ਕਮੈਂਟ ਕਰਿਓ ਕਿ ਇਹਦੇ ਨਾਲ ਵਾਈਟ ਦੁਪੱਟਾ ਜ਼ਿਆਦਾ ਸੋਹਣਾ ਲੱਗੂਗਾ ਜਾਂ ਬਲੈਕ। ਵੈਸੇ ਵਾਈਟ ਨਾ ਆਪਣੇ ਥੋੜਾ ਵੀ ਐਵੇਂ ਜੇ ਕਰ ਲੈਂਦੇ ਨੇ ਹਨਾ, ਵੀ ਵਾਈਟ ਦੁਪੱਟਾ ਨਾ ਲਿਆ ਕਰੋ, ਥੋੜਾ ਜਿਹਾ ਵਹਿਮ ਮੰਨਦੇ ਨੇ, ਭਾਵੇਂ ਐਡਾ ਵੱਡਾ ਸੰਧੂਰ ਭਰ ਲਈਏ ਸੂਟ ਪਾ ਕੇ ਨਾਲ, ਫਿਰ ਵੀ ਕਹਿੰਦੀਆਂ ਨੇ ਬੁੜੀਆਂ ਨੀ ਭੈਣੇ ਚਿੱਟਾ ਦੁਪੱਟਾ ਨਹੀਂ ਸੀ ਲੈਣਾ, ਤਾਂ ਚਿੱਟਾ ਨਹੀਂ, ਚਿੱਟੀ ਚੁੰਨੀ ਨਹੀਂ ਲੈਣੀ ਸੀਗੀ, ਐਂ ਕਹਿ ਦਿੰਦੀਆਂ ਨੇ। ਤੇ ਊਂ ਬਲੈਕ ਵੀ ਚੱਲੂਗਾ ਹਨਾ। ਬਾਕੀ ਕਮੈਂਟ ਕਰਿਓ ਤੁਸੀਂ ਵੀ ਕਿਹੜਾ ਜ਼ਿਆਦਾ ਸੋਹਣਾ ਲੱਗੂਗਾ। ਪਰਪਲ ਵੀ ਚੱਲ ਸਕਦਾ ਨਾਲ ਦੇ ਹੀ, ਪਰ ਕੰਟਰਾਸਟ ਦੁਪੱਟਾ ਜ਼ਿਆਦਾ ਸੋਹਣਾ ਲੱਗਦਾ ਮੈਨੂੰ ਤਾਂ। ਬਾਕੀ ਤੁਸੀਂ ਦੱਸਿਓ ਜ਼ਰੂਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ, ਵੀ ਕਿਹੜਾ ਸੋਹਣਾ ਲੱਗੂਗਾ। ਤੇ ਇਹਦੇ ਨਾਲ ਵੀ ਦੱਸਿਓ। ਆਹ ਪ੍ਰਿੰਟ ਤਾਂ ਮੈਨੂੰ ਤੇ ਪ੍ਰਿੰਟ ਤੇ ਕਲਰ ਦੋਨੇ ਚੀਜ਼ਾਂ ਮੈਨੂੰ ਇੰਨੀਆਂ ਸੋਹਣੀਆਂ ਲੱਗੀਆਂ ਵੀ ਮੈਨੂੰ ਇਹੀ ਸੂਟ ਨਾ ਵੀ ਐਂ ਲੱਗਣ ਲੱਗਿਆ ਵੀ ਇਹ 500-600 ਦਾ ਸੂਟ ਆ, ਵੀ ਇਹ 150 ਦਾ ਨਹੀਂ ਹੈਗਾ ਗਾ। ਬੇਸ਼ੱਕ ਮੈਂ 150 ਰੁਪਏ ਹੀ ਲਾ ਕੇ ਆਈ ਹਾਂ ਇਹ ਤੇ। ਇਹ ਦੋ ਸੂਟ ਨੇਗੇ, ਦੋਨੋਂ ਲੈ ਆਈ ਸੀ। ਫਿਰ ਮੈਂ ਕਿਹਾ ਚੱਲ ਇੱਕ ਕਿਸੇ ਨੂੰ ਹੋਰ ਪਸੰਦ ਆ ਜਾਂਦਾ ਹਨਾ, ਕਈ ਵਾਰੀ ਦੇ ਦਾਂਗੇ ਆਪਾਂ ਕਿਸੇ ਨੂੰ ਵੀ, ਦੇ ਲੈਣ ਚ ਦੇ ਦਾਂਗੇ, ਜਾਂ ਆਪਣੇ ਇੱਕ ਛੋਟੀ ਜਿਹੀ ਸ਼ਾਪ ਵੀ ਹੈਗੀ ਹੈਗੀ ਸੂਟਾਂ ਦੀ, ਤੇ ਆਪਾਂ ਸੇਲ ਕਰ ਦਾਂਗੇ ਫਿਰ, ਠੀਕ ਹੈ। ਵੈਸੇ ਜਿਹੜੇ ਮੇਰੀ ਵੀਡੀਓ ਦੇਖਦੇ ਹੋਣਗੇ ਉਹ ਤਾਂ ਕਹਿਣਗੇ ਵੀ ਭਾਈ ਤੂੰ 150 ਦਾ ਲਿਆਈ ਹੈ ਤੇ 150 ਦਾ ਹੀ ਦੇ। ਆਪਾਂ ਵੇਚਦੇ ਨਹੀਂ ਹੈਗੇ, ਆਪਾਂ ਕਿਸੇ ਰਿਲੇਸ਼ਨ ਵਾਲੇ ਨੂੰ ਹੀ ਦੇ ਦਾਂਗੇ ਹਨਾ। ਤੇ ਉਹ ਵੀ ਅਗਲਾ ਵੈਸੇ ਕਹੂਗਾ ਵੀ 150 ਦਾ ਸੂਟ ਦੇਣ ਬੈਠੀ ਹੈ ਸਾਨੂੰ, ਪਰ ਵੀ ਮੈਨੂੰ ਬਹੁਤ ਸੋਹਣੇ ਲੱਗੇ ਦੋਨੇ। ਮੈਂ ਦੋਨੇ ਸਿਉਂ ਕੇ ਪਾ ਲੂੰਗੀ, ਜਦੋਂ ਇੱਕ ਹੰਢ ਗਿਆ ਫਿਰ ਦੂਜਾ ਪਾ ਲੂੰਗੀ। ਇਹਦੇ ਨਾਲ ਵੀ ਦੱਸਿਓ ਵੀ ਦੁਪੱਟਾ ਕਿਹੜਾ ਚੱਲੂਗਾ। ਇਹਦੇ 'ਚ ਵੀ ਵਾਈਟ ਕਲਰ ਹੈਗਾ ਤੇ ਇੱਕ ਇਹਦੇ ਵਿੱਚ ਹੈਗਾ ਰੈੱਡ ਕਲਰ ਤੇ ਇੱਕ ਆ ਹੈਗਾ ਗਾ ਕਿਹੜਾ ਕਲਰ ਹੈ ਇਹ, ਮੈਨੂੰ ਬੜੀ ਅੰਗਰੇਜ਼ੀ ਗਰੂਜੀ ਆਉਂਦੀ ਨਹੀਂ ਹੈਗੀ। ਇਹ ਅੰਗੂਰੀ ਜਿਹਾ ਕਲਰ ਹੈ ਬਈ ਹਨਾ ਇਹਦਾ ਸੂਟ ਦਾ, ਹੋਰ ਪਤਾ ਨਹੀਂ ਇਹਨੂੰ ਕਿਹੜਾ ਕਲਰ ਕਹਿੰਦੇ ਨੇ, ਪਿਸਤਾ ਕਲਰ ਇਸ ਨੂੰ ਕਹਿੰਦੇ ਨੇ ਸ਼ਾਇਦ, ਪਤਾ ਨਹੀਂ ਇਸ ਨੂੰ ਕਹਿੰਦੇ ਹੋਣਗੇ। ਤੇ ਇੱਕ ਇਹਦੇ ਵਿੱਚ ਰੈੱਡ ਹੈ, ਇੱਕ ਗ੍ਰੇ ਜੀਆਂ ਪੱਤੀਆਂ ਬਣੀਆਂ ਹੋਈਆਂ ਨੇ ਇਹਦੇ ਵਿੱਚ, ਵੀਡੀਓ 'ਚ ਤਾਂ ਇੰਨੀਆਂ ਪਤਾ ਨਹੀਂ ਲੱਗਦੀਆਂ ਹੋਣਗੀਆਂ, ਗ੍ਰੇ ਜੀਆਂ ਪੱਤੀਆਂ ਨੇਗੀਆਂ, ਪਤਾ ਲੱਗਦਾ ਹੋਣਾ ਤੁਹਾਨੂੰ। ਤੇ ਇੱਕ ਰੈੱਡ ਹੈਗਾ ਬਈ, ਇਹਦੇ ਨਾਲ ਵੀ ਦੱਸਿਓ ਵੀ ਕਿਹੜਾ ਦੁਪੱਟਾ ਜ਼ਿਆਦਾ ਸੋਹਣਾ ਲੱਗੂਗਾ, ਠੀਕ ਹੈ। ਤੇ ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਇੰਨੀ ਕੁ ਇਨਫੋਰਮੇਸ਼ਨ ਦੇਣਾ ਚਾਹੁੰਦੀ ਹਾਂ ਮੈਂ ਇਸ ਵੀਡੀਓ ਰਾਹੀਂ ਵੀ ਇਹ ਸੂਟ ਬਈ ਵਧੀਆ ਹੁੰਦੇ ਨੇਗੇ, ਵੀ ਜਿਹਨੇ ਪਾਉਣੇ ਨੇਗੇ, ਜਿਹਨੇ ਕਿਸੇ ਨੇ ਹਨਾ ਨਹੀਂ ਪਾਉਣੇ ਹਨਾ, ਤੇ ਬੈਡ ਕਮੈਂਟ ਨਾ ਕਰਿਓ, ਤੇ ਵੀ ਨਹੀਂ ਲੈਣੇ ਤਾਂ ਕੋਈ ਗੱਲ ਨਹੀਂ ਵੀ, ਪਰ ਮੈਂ ਫਿਰ ਵੀ ਮੈਂ ਹੰਢਾਏ ਨੇ ਦੋ ਸੂਟ। ਇੱਕ ਮੈਂ ਲਾਉਣ ਵਾਲਾ ਬਣਾ ਲਿਆ ਸੀਗਾ ਪਿਛਲੀ ਵਾਰੀ, ਇੱਕ ਟਾਈਗਰ ਸੂਟ ਸੀਗਾ, ਟਾਈਗਰ ਪ੍ਰਿੰਟ ਦਾ ਸੀ, ਤੇ ਇੱਕ ਹੋਰ ਸੀਗਾ ਫਲਾਵਰ ਜਿਹੇ ਬਣੇ ਹੋਏ ਸੀ ਨਿੱਕੇ ਨਿੱਕੇ ਜਿਹੇ, ਜਿਵੇਂ ਇਹ 'ਚ ਪ੍ਰਿੰਟ ਹੈਗਾ, ਇਹ 'ਚ ਤਾਂ ਬਾਲੀਆਂ ਬਰੀਕ ਪੱਤੀਆਂ ਜਿਹੀਆਂ ਨੇ, ਉਹ 'ਚ ਫੁੱਲ ਸੀਗੇ ਛੋਟੇ ਛੋਟੇ। ਤੇ ਉਹ ਹੁਣ ਮੇਰੇ ਆਉਂਦੇ ਨਹੀਂ ਹੈਗੇਗੇ, ਪਏ ਵੀ ਪੇਟੀ 'ਚ ਸੀਗੇ, ਡੂੰਘੇ ਨਹੀਂ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ। ਤੇ ਬਾਕੀ ਤੇ ਇੱਕ ਨਾ ਦੱਸਿਓ ਵੀ ਐਂ ਕੌਣ ਕੌਣ ਕਰਦਾ ਹੁੰਦਾ ਗਾ ਵੀ ਜਦੋਂ ਸੂਟ ਪਹਿਲਾਂ ਤਾਂ ਜਦੋਂ ਲਿਆਉਣਾ ਹੁੰਦਾ ਉਦੋਂ ਚਾਅ ਚੜ੍ਹਿਆ ਰਹਿੰਦਾ ਵੀ ਸੂਟ ਲਿਆਉਣੇ ਨੇ, ਸੂਟ ਲਿਆਉਣੇ ਨੇ, ਹੈ ਨਾ। 2-3 ਦਿਨ ਤਾਂ ਉਦੋਂ ਇਹ ਚਾਅ 'ਚ ਲੰਘ ਜਾਂਦੇ ਨੇ ਵੀ ਲਿਆਉਣੇ ਨੇ। ਤੇ ਸੂਟ ਫਿਰ ਜਦੋਂ ਲਿਆਉਣੇ ਹੁੰਦੇ ਆ, ਲਿਆ ਕੇ ਫਿਰ ਆਪਾਂ ਉਹਨਾਂ ਨੂੰ ਅਲਮਾਰੀ 'ਚ ਰੱਖ ਦਿੰਦੇ ਹਾਂ, ਹੈ ਨਾ, ਵੀ ਕੱਢ ਕੱਢ ਕੇ ਕੌਣ ਦੇਖਦਾ ਹੁੰਦਾ ਹੈ ਨਾ। ਮੈਨੂੰ ਆਦਤ ਹੈ ਬਈ, ਤੇ ਮੇਰੇ ਰਿਲੇਸ਼ਨ ਦੇ ਵਿੱਚ ਹੋਰ ਵੀ ਹੈ ਇੱਕ ਬੰਦਾ ਜਿਹਨੂੰ ਆਦਤ ਹੈ, ਮੇਰੀ ਜਠਾਣੀ ਹੈਗੀ, ਉਹ ਵੀ ਕਈ ਵਾਰੀ ਸੂਟ ਵੀ ਮਤਲਬ ਉਹਨੇ ਮੈਨੂੰ ਦੱਸਿਆ ਹੈਗਾ ਕਿ ਜਦੋਂ ਮੈਂ ਸੂਟ ਲਿਆਉਣੀ ਹੁੰਦੀ ਹਾਂ ਕਿ ਮੈਨੂੰ ਐਂ ਹੁੰਦਾ ਹੈਗਾ ਵੀ ਮੈਂ ਐਂ ਕਰਦੀ ਹੁੰਦੀ ਹਾਂ, ਤੇ ਸੇਮ ਸੇਮ ਹੀ ਮੇਰਾ ਹੈਗਾ ਕਿ ਮੈਂ ਵੀ ਐਂ ਕਰਦੀ ਹੁੰਦੀ ਹਾਂ। ਤੇ ਫਿਰ ਮੈਂ ਨਾ ਅਲਮਾਰੀ ਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ ਲਿਆ ਕੇ, ਫਿਰ ਮੈਂ ਸ਼ਾਮ ਨੂੰ ਜਦੋਂ ਫਰੀ ਜਿਹੀ ਹੁੰਦੀ ਹਾਂ ਫਿਰ ਮੈਂ ਕੱਢ ਕੇ ਦੇਖਦੀ ਹਾਂ ਵੀ ਕਿਹੋ ਜਿਹਾ ਹੈਗਾ, ਭੁੱਲ ਜੇ ਜਾਂਦੇ ਹੁੰਦੇ ਨਾ ਵੀ, ਫਿਰ ਮੈਂ ਕੱਢ ਕੇ ਦੇਖਦੀ ਹੁੰਦੀ ਹਾਂ ਵੀ ਕਿ ਕਿਹੋ ਜਿਹਾ ਸੂਟ ਹੈਗਾ, ਹੈ ਨਾ। ਫਿਰ ਮੈਂ ਉਹ ਦਿਮਾਗ ਦੇ ਵਿੱਚ ਫੋਟੋ ਬਣਾਉਣੀ ਹੁੰਦੀ ਹਾਂ ਵੀ ਐਵੇਂ ਲੱਗੂਗਾ ਪਾਇਆ ਹੋਇਆ, ਸਿਉਂ ਕੇ ਪਾਇਆ ਹੋਇਆ ਐਵੇਂ ਲੱਗੂਗਾ, ਜੇ ਐਵੇਂ ਦੀ ਲੈਸ ਲਾਵਾਂਗੇ ਤਾਂ ਐਵੇਂ ਦਾ ਲੱਗੂਗਾ। ਤੇ ਐਵੇਂ ਕੌਣ ਕੌਣ ਕਰਦਾ ਹੁੰਦਾ ਜ਼ਰੂਰ ਕਮੈਂਟ ਕਰਿਓ। ਤੇ ਇੱਕ ਵੀ ਜਦੋਂ ਆਪਾਂ ਲਿਆਉਣੇ ਆ ਪਹਿਲਾਂ ਤਾਂ ਉਦੋਂ ਚਾਅ ਚੜ੍ਹਿਆ ਰਹਿੰਦਾ, ਫਿਰ ਲਿਆ ਕੇ ਅਲਮਾਰੀ ਦੇ ਵਿੱਚ ਰੱਖ ਦਿੰਦੇ ਹਾਂ, 2-3 ਦਿਨ ਪਿਆ ਰਹਿੰਦਾ, ਉਦੋਂ ਚਾਅ ਚੜ੍ਹਿਆ ਰਹਿੰਦਾ। ਫਿਰ ਜਿਹੜੀਆਂ ਮੇਰੀਆਂ ਭੈਣਾਂ ਕਿਸੇ ਨੂੰ ਹੋਰ ਸਟਿਚ ਕਰਕੇ ਦੇ ਕੇ ਆਉਂਦੀਆਂ ਨੇ, ਫਿਰ ਉਹ 2-3 ਜਿੰਨੇ ਦਿਨ ਸਟਿਚ ਹੋ ਕੇ ਨਹੀਂ ਆਉਂਦਾ, ਫਿਰ ਉਹ ਖੁਸ਼ੀ 'ਚ ਲੰਘ ਜਾਂਦੇ ਨੇ ਦਿਨ ਵੀ ਸਟਿਚ ਹੋ ਕੇ ਆਊਗਾ ਸੂਟ ਹੁਣ ਵੀ ਫਿਰ ਪਾਵਾਂਗੇ, ਫਿਰ ਐਵੇਂ ਦਾ ਲੱਗੂਗਾ। ਤੇ ਮੈਂ ਵੀ ਮਤਲਬ ਛੇਤੀ ਮੈਨੂੰ ਅੱਚ ਵੀ ਹੁੰਦੀ ਹੈ ਵੀ ਮੈਂ ਕੱਟ ਕੇ ਆਪਦਾ ਸੂਟ ਸਿਉਂ ਕੇ ਪਾ ਲਾਂ। ਪਹਿਲਾਂ ਤਾਂ ਮੈਂ ਬਿਨਾਂ ਬਾਹਾਂ ਤੋਂ ਪਾ ਕੇ ਦੇਖਦੀ ਹਾਂ ਉਹਨੂੰ, ਫਿਰ ਮੈਂ ਬਾਹਾਂ ਬੂਹਾਂ ਲਾ ਕੇ ਪਾ ਕੇ ਦੇਖਦੀ ਹਾਂ। ਪਹਿਲਾਂ ਉਹਨੂੰ ਰੈਡੀ ਕਰਨ ਤੋਂ ਪਹਿਲਾਂ ਮੈਂ 6-7 ਵਾਰੀ ਪਾ ਕੇ ਦੇਖ ਲੈਂਦੀ ਹਾਂ ਕਮੀਜ਼ ਨੂੰ ਵੀ ਇਹ ਕਿੱਦਾਂ ਦਾ ਲੱਗਦਾ ਹੈਗਾ। ਇੰਨਾ ਕੁ ਚਾਅ ਹੁੰਦਾ ਸੂਟਾਂ ਦਾ। ਕਮੈਂਟ ਕਰਿਓ ਕਿ ਕੌਣ ਕੌਣ ਐਵੇਂ ਕਰਦਾ ਹੈਗਾ, ਕਿਸੇ ਨੂੰ ਕੋਈ ਤਾਂ ਹੋਊਗਾ ਮੇਰੇ ਵਰਗਾ ਹਨਾ, ਜਿਹਨੂੰ ਇੰਨਾ ਚਾਅ ਹੁੰਦਾ ਹੋਣਾ ਸੂਟਾਂ ਦਾ, ਲਿਆਉਣ ਦਾ, ਸਮਾ ਕੇ ਪਾਉਣ ਦਾ। ਠੀਕ ਹੈ ਜੀ। ਤੇ ਵਧੀਆ ਹੁੰਦੇ ਨੇ ਬਸ ਸੂਟ, ਤੁਹਾਨੂੰ ਮੈਂ ਦੱਸਤਾ। ਤੇ ਜੇ ਮੇਰਾ ਫੌ ਪੈਂਦਾ ਤਾਂ ਮੈਂ ਪੇਟੀ ਚੋਂ ਕੱਢ ਕੇ ਉਹ ਵੀ ਤੁਹਾਨੂੰ ਦਿਖਾਉਂਦੀ। ਤੇ ਮੈਂ ਵਧੀਆ ਪਾਏ ਤੇ ਹੰਢਾਏ ਨੇਗੇ, ਵੀ ਐਂ ਜੇ ਨਹੀਂ ਹੈਗਾ ਵੀ ਹਵਾ ਨਹੀਂ ਪੈਂਦੀ ਕੱਪੜੇ 'ਚ। ਤੇ ਇੱਕ ਨਾ ਥੋੜਾ ਜਿਹਾ ਸਟ੍ਰੈਚੇਬਲ ਹੈ ਕੱਪੜਾ ਇਹ ਥੋੜਾ ਜਿਹਾ, ਤੇ ਸਟ੍ਰੈਚੇਬਲ ਕੱਪੜੇ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੁੰਦੀ ਹੈ ਵੀਰੇ, ਬਹੁਤ ਸੋਹਣੀ ਮਤਲਬ ਫਿਟਿੰਗ ਬਣ ਜਾਂਦੀ ਹੈ ਉਹਦੀ, ਕਿਉਂਕਿ ਉਹ ਛਾਂਦਾ ਛੂੰਦਾ ਨਹੀਂ ਹੁੰਦਾ ਹੈਗਾ, ਉਹ ਸਟ੍ਰੈਚ ਹੋ ਜਾਂਦਾ ਹੈਗਾ। ਤੇ ਬਾਕੀ ਤੁਸੀਂ ਦੱਸਿਓ ਹਨਾ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਹੈਲਪਫੁਲ ਰਹੀ ਜਾਂ ਨਹੀਂ ਰਹੀ ਹਨਾ ਤੁਹਾਡੇ ਵਾਸਤੇ। ਤੇ ਇਸ ਤੋਂ ਬਾਅਦ ਆਪਾਂ ਫਿਰ ਜੇ ਆਪਣੀ ਆਹ ਵੀਡੀਓ ਨੂੰ ਪਿਆਰ ਮਿਲਿਆ ਹਨਾ, ਤੁਸੀਂ ਲਾਈਕ ਕਰ ਦਿਓ ਵੀਡੀਓ ਨੂੰ ਤੇ ਦੱਸਿਓ ਕਮੈਂਟ ਕਰਕੇ ਵੀ ਵਧੀਆ ਲੱਗੀ, ਹੈਲਪਫੁਲ ਰਹੀ, ਤਾਂ ਫਿਰ ਆਪਾਂ ਨੈਕਸਟ ਵੀਡੀਓ ਨਾ ਜਿਹੜਾ ਉਹ ਕੱਪੜਾ ਹੁੰਦਾ ਗਾ, ਯਾਦ ਨਹੀਂ ਆ ਰਿਹਾ, ਰਿਓਨ ਕਾਟਨ, ਰਿਓਨ ਕਾਟਨ ਦੇ ਉੱਤੇ ਆਪਾਂ ਇੱਕ ਵੀਡੀਓ ਬਣਾਵਾਂਗੇ ਡਿਟੇਲ ਦੇ ਵਿੱਚ ਕਿ ਰਿਓਨ ਕਾਟਨ ਦਾ ਕੱਪੜਾ ਹਨਾ, ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਇਹ ਲੱਫ ਜਾਂਦਾ ਹੈਗਾ ਜੀ, ਇਹ ਚੜ ਜਾਂਦਾ ਹੈਗਾ, ਕਈਆਂ ਕਈਆਂ ਦੀ ਪ੍ਰੋਬਲਮ ਹੈ। ਕਈ ਤਾਂ ਮੈਨੂੰ ਨਾ ਕਈ ਮਤਲਬ ਦੁਕਾਨ ਕਰਕੇ ਮੈਨੂੰ ਕੰਪਲੇਂਟ ਆਉਂਦੀ ਹੈ, ਕਈ ਤਾਂ ਕਹਿੰਦੇ ਨੇ ਚੜ ਜਾਂਦਾ ਹੈਗਾ, ਕਈ ਕਹਿੰਦੇ ਨੇ ਕਿ ਲੱਫ ਜਾਂਦਾ ਹੈਗਾ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਉਹ ਕੱਪੜੇ 'ਚ ਕੋਈ ਫਰਕ ਰਹਿ ਜਾਂਦਾ ਵੀ ਲਫਣ ਵਾਲਾ ਅੱਡ ਹੈ ਤੇ ਜਿਹੜਾ ਸੁੰਗੜਨ ਵਾਲਾ ਉਹ ਅੱਡ ਹੈਗਾ, ਕਿਵੇਂ ਹੈ ਕੁਛ ਹੈਗਾ। ਤੇ ਰਿਓਨ ਦਾ ਸੂਟ ਹੁੰਦਾ 200 ਤੇ 250 ਦੇ ਵਿੱਚ ਵਿੱਚ, 200 ਦਾ ਆਉਂਦਾ ਜਾਂ 250 ਦਾ ਆਉਂਦਾ, ਦੋ ਬਸ ਇੰਨੇ ਕੁ ਦੀ ਆਉਂਦਾ ਗਾ। 300 ਦਾ ਤਾਂ ਮੈਂ ਕਦੇ ਲਿਆ ਹੀ ਨਹੀਂ ਹੈਗਾ ਗਾ ਰਿਓਨ ਕਾਟਨ ਦਾ ਸੂਟ। ਰਿਓਨ ਕਾਟਨ ਵੀ ਮੈਂ ਬਹੁਤ ਪਾਉਂਦੀ ਆ ਬਈ, ਕਿਉਂਕਿ ਉਹ ਵੀ ਸਸਤੀ ਹੈਗੀ ਤਾਂ ਕਰਕੇ ਲਾ ਲਓ। ਤੇ ਉਹ ਵੀ ਮੈਂ ਨਾ ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ, ਵੀਡੀਓ ਬਹੁਤ ਲੰਬੀ ਜਾਊਗੀ ਆਪਣੀ ਨਹੀਂ ਇਹ, ਤੇ ਫਿਰ ਨਾ ਬਈ ਅਪਲੋਡ ਕਰਨ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈਗੀ ਤੇ ਨੈਟ ਨੁੱਟ ਜਾਂ ਖਤਮ ਹੋ ਜਾਂਦਾ ਆਪਣਾ। ਤੇ ਉਹ ਆਪਾਂ ਰਿਓਨ ਕਾਟਨ ਦੇ ਸੂਟ ਤੇ ਵੀ ਡਿਟੇਲ 'ਚ ਵੀਡੀਓ ਬਣਾਵਾਂਗੇ ਕਿ ਤੁਸੀਂ ਇਸ ਤਰੀਕੇ ਨਾਲ ਇਹਨੂੰ ਸਟਿਚ ਕਰੋ ਤੇ ਬਹੁਤ ਵਧੀਆ ਰਹਿੰਦੀ ਹੈਗੀ, ਤੇ ਨਾਲੇ ਨਾ ਠੰਡਾ ਹੁੰਦਾ ਉਹ ਕੱਪੜਾ। ਬਾਕੀ ਆਪਾਂ ਤੁਹਾਨੂੰ ਉਹ ਵੀਡੀਓ ਦੇ ਵਿੱਚ ਆਪਾਂ ਸਾਰਾ ਰਿਵਿਊ ਦੇ ਦਾਂਗੇ ਰਿਓਨ ਕਾਟਨ ਬਾਰੇ। ਉਹਦੇ ਸੂਟ ਵੀ ਮੇਰੇ ਕੋਲ 2-3 ਪਏ ਆ ਤੇ ਮੈਂ ਤੁਹਾਨੂੰ ਦਿਖਾ ਵੀ ਦਊਂਗੀ। ਇੱਕ ਮੈਂ ਆਪਦੇ ਵਾਸਤੇ ਵੀ ਰੱਖਿਆ ਹੋਇਆ ਹੈਗਾ ਤੇ ਉਹਦਾ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ, ਉਹਦਾ ਵੀ ਆਪਾਂ ਰਿਵਿਊ ਜ਼ਰੂਰ ਦੇਵਾਂਗੇ। ਸੋ ਆਹ ਵੀਡੀਓ ਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਹੈਲਪਫੁਲ ਰਹੀ। ਇਹ ਸੂਟ ਹੈਗੇ ਨੇ ਜੀ 150-150 ਦੇ ਸਿਰਫ, ਠੀਕ ਹੈ ਜੀ। ਤੇ ਜੇ ਕਿਸੇ ਨੇ ਹਨਾ ਸਮਾਈ ਤੇ ਸਮਾਉਣਾ ਹੁੰਦਾ ਤਾਂ 200 ਰੁਪਏ ਸਿਲਾਈ ਪੈ ਕੇ 350 ਚ ਸੂਟ ਪੈ ਜਾਊਗਾ ਇਹ। ਤੇ ਬਾਕੀ ਜਿਹੜੀਆਂ ਮੇਰੇ ਵਰਗੀਆਂ ਨੇ ਘਰੇ ਸਿਉਂਦੀਆਂ ਨੇ, ਉਹਨਾਂ ਨੂੰ ਤਾਂ ਮੌਜਾਂ ਹੀ ਮੌਜਾਂ ਨੇਗੀਆਂ, ਚਾਹੇ 4-5 ਚੜ੍ਹਦੀ ਗਰਮੀ ਲਿਆ ਕੇ ਸਿਉਂ ਲਿਆ ਕਰੋ। ਬਾਕੀ ਜੇ ਕਿਸੇ ਨੂੰ ਵੀਰੇ ਕਿਸੇ ਨੂੰ ਸੁਭਾਅ ਹੁੰਦਾ ਨਾ ਪਿਓਰ ਕਾਟਨ ਪਾਉਣ ਦਾ, ਉਹ ਵੱਖਰੀ ਗੱਲ ਹੁੰਦੀ ਹੈ ਹਨਾ। ਮੇਰੇ ਵਰਗੀ ਤਾਂ ਇਹ ਪਾ ਲੈਂਦੀ ਹੈ ਇਹ ਜਿਹਾ ਕੱਪੜਾ, ਠੀਕ ਹੈ ਜੀ। ਤੇ ਮੱਖੀਆਂ ਨੇ ਬਹੁਤ ਤੰਗ ਕੀਤਾ ਹੋਇਆ ਹੈ, ਪਤਾ ਨਹੀਂ ਕਾਹਦੇ ਖਾਤਰ ਆਉਂਦੀਆਂ ਨੇ ਇਹ ਇੰਨੀਆਂ ਕਮਰੇ ਦੇ ਵਿੱਚ। ਤੇ ਦੱਸਿਓ ਕਮੈਂਟ ਕਰਕੇ ਕਿ ਮੇਰੇ ਇਹ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਮੇਰੀ ਵੀਡੀਓ ਹੈਲਪਫੁਲ ਰਹੀ ਜਾਂ ਨਹੀਂ ਰਹੀ, ਤੇ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਤੇ ਮੇਰਾ ਮੇਕਅਪ ਕਿੱਦਾਂ ਦਾ ਲੱਗਿਆ ਜਿਹੜਾ ਅੱਜ ਮੈਂ ਕੀਤਾ ਹੋਇਆ, ਠੀਕ ਹੈ ਜੀ। ਤੇ ਚਲੋ ਜੀ, ਸੋਹਣੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜਿਹੜੇ ਨਵੇਂ ਆਉਣਗੇ ਮੇਰੀ ਚੈਨਲ ਤੇ ਇਸ ਵੀਡੀਓ ਰਾਹੀਂ ਤਾਂ ਸਬਸਕ੍ਰਾਈਬ ਕਰ ਦਿਓ ਜ਼ਰੂਰ। ਤੇ ਚਲੋ ਜੀ, ਰਾਜੀ ਖੁਸ਼ੀ ਰਹੋ, ਹੱਸਦੇ ਖੇਡਦੇ ਰਹੋ ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਸੋਹਣੀ ਜਿਹੀ ਇੰਟਰਸਟਿੰਗ ਜਿਹੀ ਵੀਡੀਓ ਲੈ ਕੇ। ਤੇ ਚਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ।